ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਹੁਕਮ ਕੀਤਾ ਸੀ ਕਿ ਖਾਲਸਾ ਹਮੇਸ਼ਾ ਹੀ ਸ਼ਾਸਤਰਾਂ ਨੂੰ ਆਪਣੇ ਅੰਗ ਸੰਗ ਰੱਖੇ। ਇਹ ਹੁਕਮ ਕੇਵਲ ਸਿੰਘਾਂ ਦੇ ਲਈ ਨਹੀਂ, ਸਗੋਂ ਸਿੰਘਣੀਆਂ ਲਈ ਵੀ ਬਰਾਬਰ ਦਾ ਸੀ। ਜੇ ਸਿੱਖ ਇਤਿਹਾਸ ਵੱਲ ਨਿਗਾਹ ਮਾਰੀਏ ਤੇ ਸਾਨੂੰ ਪਤਾ ਲੱਗਦਾ ਹੈ ਕਿ ਸਿੰਘਾਂ ਦੇ ਨਾਲ ਨਾਲ ਬੀਬੀਆਂ ਨੇ ਵੀ ਮੋਢੇ ਨਾਲ ਮੋਢਾ ਲਾ ਕੇ ਜ਼ੁਲਮ ਦਾ ਟਾਕਰਾ ਕੀਤਾ ਤੇ ਤੇਗਾਂ ਵਹਾਈਆਂ। ਜਦੋਂ ਖਦਰਿਆਣੇ ਦੀ ਢਾਬ ਤੇ ਧੰਨ ਸ਼੍ਰੀ ਗੁਰੂ ਕਲਗੀਧਰ ਸਾਹਿਬ ਨੇ ਮਾਤਾ ਭਾਗ ਕੌਰ ਨੂੰ ਸ਼ਹੀਦ ਹੋਇਆ ਦੇਖਿਆ ਤੇ ਕਲਗੀਧਰ ਨੇ ਦਇਆ ਸਿੰਘ ਨੂੰ ਬਚਨ ਕੀਤੇ, ਜਿਸ ਕੌਮ ਦੇ ਵਿੱਚ ਬੀਬੀਆਂ ਵੀ ਲੜਨ ਦੀ ਤਾਕਤ ਰੱਖਣ ਤੇ ਜ਼ੁਲਮ ਦਾ ਨਾਸ਼ ਕਰ ਦੇਣ, ਉਹ ਕੌਮ ਕਦੀ ਵੀ ਗੁਲਾਮ ਨਹੀਂ ਹੋ ਸਕਦੀ। ਤੇ ਇਹ ਤਾਕਤ ਅੱਜ ਵੀ ਸਿੱਖ ਬੀਬੀਆਂ ਰੱਖਦੀਆਂ ਨੇ। ਤੇ ਇੱਕ ਅਜਿਹੀ ਹੀ ਘਟਨਾ, ਜਿਸ ਵੇਲੇ ਦੋ ਸਿੱਖ ਬੀਬੀਆਂ ਨੇ ਗਲ ਵਿੱਚ ਪਾਈ ਹੋਈ ਕਿਰਪਾਨ ਨਾਲ ਦੋ ਬਿਹਾਰ ਦੇ ਭਈਆਂ ਨੂੰ ਗੱਡੀ ਚਾੜ੍ਹ ਦਿੱਤਾ। ਇਹ ਘਟਨਾ ਉਸ ਵੇਲੇ ਜਲੰਧਰ ਤੋਂ ਪ੍ਰਕਾਸ਼ਿਤ ਹੋਣ ਵਾਲੀ ਅਖਬਾਰ ਦੇ ਵਿੱਚ ਵੀ ਛਾਪੀ ਗਈ ਸੀ। ਅੱਜ ਤੋਂ 10 ਕੁ ਸਾਲ ਪਹਿਲਾਂ ਇਹ ਘਟਨਾ ਦੇ ਬਾਰੇ ਟੀਵੀ ਉੱਤੇ ਵੀ ਕਈ ਵਾਰ ਚਰਚਾ ਹੋਈ ਤੇ ਬਾਅਦ ਵਿੱਚ ਇਹਨਾਂ ਸਿੱਖ ਬੀਬੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਇਹਨਾਂ ਦੀ ਬਹਾਦਰੀ ਦੇ ਕਰਕੇ। ਬਿਹਾਰ ਦੇ patna ਜ਼ਿਲ੍ਹੇ ਦੇ ਵਿੱਚ ਇਹਨਾਂ ਸਿੱਖ ਬੀਬੀਆਂ ਦਾ ਪਰਿਵਾਰ ਅੱਜ ਵੀ ਵਸਦਾ ਹੈ ਤੇ ਇਸ ਪਰਿਵਾਰ ਦਾ ਚੰਗਾ ਕਾਰੋਬਾਰ ਹੈ। ਤੇ ਦੋਵੇਂ ਸਿੱਖ ਬੀਬੀਆਂ ਦੇ ਨਾਨਕੇ ਲੁਧਿਆਣੇ ਸ਼ਹਿਰ ਦੇ ਵਿੱਚ ਹਨ। ਤੇ ਉਸ ਵੇਲੇ ਇਹਨਾਂ ਬੀਬੀਆਂ ਦੇ ਨਾਨਕੇ ਘਰ ਵਿੱਚ ਵਿਆਹ ਸੀ ਤੇ ਬੀਬੀਆਂ ਦੇ ਘਰਦਿਆਂ ਨੇ 10 ਕੁ ਦਿਨ ਪਹਿਲੋਂ ਇਹਨਾਂ ਲੜਕੀਆਂ ਨੂੰ ਆਪਣੇ ਨਾਨਕੇ ਘਰ ਭੇਜਣ ਬਾਰੇ ਸੋਚਿਆ, ਕਿਉਂਕਿ ਨਾਨਕੇ ਘਰ ਵਿੱਚ ਕਾਫੀ ਕੰਮਕਾਰ ਸੀ ਵਿਆਹ ਦੇ ਕਰਕੇ। ਲੜਕੀਆਂ ਦੇ ਪਿਤਾ ਨੇ ਲੜਕੀਆਂ ਨੂੰ ਬਿਹਾਰ ਤੋਂ ਟ੍ਰੇਨ ਵਿੱਚ ਬਿਠਾ ਦਿੱਤਾ ਤੇ ਟ੍ਰੇਨ ਲੁਧਿਆਣੇ ਸਟੇਸ਼ਨ ਤੇ ਸ਼ਾਮ ਨੂੰ 5 ਵਜੇ ਲੱਗਣੀ ਸੀ, ਪਰ ਟ੍ਰੇਨ 7 ਘੰਟੇ ਲੇਟ ਹੋ ਗਈ ਤੇ ਟ੍ਰੇਨ ਰਾਤ 1 ਵਜੇ ਲੁਧਿਆਣੇ ਸਟੇਸ਼ਨ ਤੇ ਪਹੁੰਚੀ। ਉਸ ਵੇਲੇ ਸਰਦੀਆਂ ਦੇ ਦਿਨ ਸੀ ਤੇ ਬਾਹਰ ਘੁੱਪ ਅੰਧੇਰਾ ਤੇ ਉੱਪਰੋਂ ਧੁੰਦ ਪਈ ਸੀ। ਬੰਦੇ ਨੂੰ ਬੰਦਾ ਨਹੀਂ ਦਿਖ ਰਿਹਾ ਸੀ। ਦੋਨਾਂ ਭੈਣਾਂ ਨੇ ਆਪਣੇ ਬੈਗ ਚੁੱਕੇ ਤੇ ਸਟੇਸ਼ਨ ਤੋਂ ਬਾਹਰ ਆ ਗਈਆਂ। ਉਹਨਾਂ ਵੇਖਿਆ ਕੋਈ ਆਟੋ ਵੀ ਨਜ਼ਰ ਨਹੀਂ ਆ ਰਿਹਾ ਸੀ। ਰਾਤ ਦਾ 1 ਵੱਜ ਚੁੱਕਿਆ ਸੀ।
ਜਦ ਉਹਨਾਂ ਨੂੰ ਕੋਈ ਆਟੋ ਦਿਖਾਈ ਨਹੀਂ ਦਿੱਤਾ ਤੇ ਸਿੰਘਣੀਆਂ ਨੂੰ ਆਪਣੇ ਨਾਨਕੇ ਘਰ ਦਾ ਪਤਾ ਸੀ। ਉਹਨਾਂ ਦੇ ਨਾਨਕੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਜੀ ਦੇ ਲਾਗੇ ਸਨ ਤੇ ਦੋਨੋਂ ਸਿੰਘਣੀਆਂ ਨੇ ਬੈਗ ਚੁੱਕੇ ਤੇ ਪੈਦਲ ਹੀ ਆਪਣੇ ਨਾਨਕੇ ਘਰ ਵੱਲ ਨੂੰ ਚੱਲ ਪਈਆਂ। ਰਸਤੇ ਵਿੱਚ ਸ਼ਰਾਬੀ ਕਬਾਬੀ bhaie ਉਹਨਾਂ ਦੋਵਾਂ ਸਿੰਘਣੀਆਂ ਦੇ ਪਿੱਛੇ ਤੁਰ ਪਏ ਤੇ ਉਸ ਵੇਲੇ ਦੋਨੇ ਬੀਬੀਆਂ ਘਬਰਾ ਗਈਆਂ। ਵੈਸੇ ਐਨੀ ਰਾਤ ਨੂੰ ਘਬਰਾਉਣਾ ਮਨੁੱਖੀ ਸੁਭਾਅ ਦੇ ਅਨੁਕੂਲ ਵੀ ਹੈ। ਸਾਡੇ ਪਿੱਛੇ ਵੀ ਚਾਰ ਬੰਦੇ ਲੱਗ ਜਾਣ ਤਾਂ ਅਸੀਂ ਵੀ ਘਬਰਾ ਜਾਂਦੇ ਹਾਂ। ਇੱਥੇ ਤੇ ਨੌਜਵਾਨ ਬੀਬੀਆਂ ਰਾਤ ਦੇ ਅੰਧੇਰੇ ਵਿੱਚ ਤੁਰੀਆਂ ਹੋਈਆਂ ਸਨ ਤੇ ਉਸ ਵੇਲੇ ਛੋਟੀ ਭੈਣ ਨੇ ਘਬਰਾ ਕੇ ਕਿਹਾ ਕਿ ਭੈਣ, ਸਾਡੇ ਪਿੱਛੇ ਬੰਦੇ ਲੱਗ ਗਏ ਨੇ। ਤੇ ਵੱਡੀ ਭੈਣ ਨੇ ਕਿਹਾ, ਤੂੰ ਚੁੱਪਚਾਪ ਤੁਰੀ ਰਹਿ ਤੇ ਕਦਮ ਤੇਜ਼ ਪੁੱਟ, ਨਾਲ ਹੀ ਬੇਨਤੀ ਚੌਪਾਈ ਦਾ ਪਾਠ ਕਰ। ਪਿੱਛੇ ਜੋ bhaie ਲੱਗੇ ਹੋਏ ਸਨ, ਉਹਨਾਂ ਨੇ ਵੀ ਆਪਣੇ ਕਦਮ ਤੇਜ਼ ਕਰ ਲਏ। ਭਈਆਂ ਦੇ ਦਿਮਾਗ ਵਿੱਚ ਇਹ ਸੀ ਕਿ ਜਿੱਥੇ ਵੀ ਜ਼ਿਆਦਾ ਅੰਧੇਰਾ ਆਵੇਗਾ, ਇਹਨਾਂ ਲੜਕੀਆਂ ਨੂੰ ਫੜ ਲਵਾਂਗੇ, ਨਾਲੇ ਇਹਨਾਂ ਦਾ ਸਮਾਨ ਲੁੱਟ ਲਵਾਂਗੇ, ਨਾਲੇ ਇਹਨਾਂ ਦੀ ਬੇਪਤੀ ਕਰਾਂਗੇ। ਖੈਰ, ਦੋਵੇਂ ਸਿੰਘਣੀਆਂ ਬੇਨਤੀ ਚੌਪਾਈ ਦਾ ਪਾਠ ਕਰਦੇ ਤੁਰੀਆਂ ਗਈਆਂ ਤੇ ਗੁਰੂ ਸਾਹਿਬ ਜੀ ਦੀ ਨਜ਼ਰ ਹੋਈ। ਵੱਡੀ ਭੈਣ ਨੇ ਛੋਟੀ ਭੈਣ ਨੂੰ ਕਿਹਾ, ਤੂੰ ਆਪਣੀ ਸ੍ਰੀ ਸਾਹਿਬ ਦਾ ਬਟਨ ਖੋਲ੍ਹ ਲੈ। ਚਲਦਿਆਂ ਚਲਦਿਆਂ ਵੱਡੀ ਭੈਣ ਨੇ ਕਿਹਾ ਕਿ ਹੁਣ ਤੂੰ ਆਪਣੀ ਸ੍ਰੀ ਸਾਹਿਬ ਮਿਆਨ ਦੇ ਵਿੱਚੋਂ ਕੱਢ ਲੈ। ਦੋਨਾਂ ਭੈਣਾਂ ਨੇ ਕਿਰਪਾਨਾਂ ਮਿਆਨ ਵਿੱਚੋਂ ਬਾਹਰ ਕੱਢ ਲਈਆਂ। ਇਹ ਕਿਰਪਾਨਾਂ 9-9 ਇੰਚੀ ਦੀਆਂ ਸਨ। ਵੱਡੀ ਨੇ ਕਿਹਾ, ਜਦੋਂ ਮੈਂ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਵਾਂਗੀ ਤਾਂ ਅਸੀਂ ਦੋਨਾਂ ਨੇ ਇਕੱਠੇ ਇਹਨਾਂ ਦੇ ਉੱਤੇ ਵਾਰ ਕਰ ਦੇਣਾ ਹੈ। ਦੋ ਦੇ ਲੱਗਣਗੀਆਂ ਤੇ ਦੋਹਾਂ ਦਾ ਬਾਅਦ ਵਿੱਚ ਦੇਖ ਲਵਾਂਗੇ ਕੀ ਬਣੇਗਾ। ਇਸ ਵੇਲੇ bhaie ਲਾਗੇ ਪਹੁੰਚੇ ਤੇ ਗੁਰੂ ਸਾਹਿਬ ਨੇ ਬੀਬੀਆਂ ਤੇ ਐਨੀ ਕਿਰਪਾ ਕੀਤੀ, ਦੋਵਾਂ ਨੇ ਇਕੱਠਿਆਂ ਨੇ ਘੁੰਮ ਕੇ ਭਈਆਂ ਉੱਤੇ ਵਾਰ ਕਰ ਦਿੱਤਾ ਸ੍ਰੀ ਸਾਹਿਬ ਨਾਲ। ਤੇ ਸ੍ਰੀ ਸਾਹਿਬ ਇੱਕ ਦੇ ਗਲ ਵਿੱਚ ਲੱਗੀ ਤੇ ਦੂਸਰੇ ਦੇ ਢਿੱਡ ਵਿੱਚ। ਦੋਵਾਂ ਦੇ ਲੱਗਣ ਦੀ ਦੇਰ ਸੀ ਕਿ ਬਾਕੀਆਂ ਨੇ ਰੌਲਾ ਪਾ ਦਿੱਤਾ, ਭਾਗੋ ਭਾਗੋ, ਇਨਕੇ ਪਾਸ ਤੋ ਛੁਰਾ ਹੈ। ਇਹ ਕਹਿ ਕੇ ਉਹ ਚਾਰੋਂ ਦੇ ਚਾਰੋਂ bhaie ਭੱਜਣ ਲੱਗੇ। ਗੁਰੂ ਸਾਹਿਬ ਦੀ ਸਿੰਘਣੀਆਂ ਉੱਤੇ ਐਨੀ ਕਿਰਪਾ ਹੋਈ, ਸਿੰਘਣੀਆਂ ਸ੍ਰੀ ਸਾਹਿਬ ਮਾਰ ਕੇ ਉੱਥੋਂ ਭੱਜੀਆਂ ਨਹੀਂ, ਸਗੋਂ ਭਈਆਂ ਦੇ ਪਿੱਛੇ ਭੱਜ ਕੇ ਉਹਨਾਂ ਦੀ ਸਟੇਸ਼ਨ ਤੱਕ ਦੌੜ ਵੀ ਲਵਾਈ। ਤੇ ਐਨੇ ਨੂੰ ਇੱਕ ਗੁਰਸਿੱਖ ਜੋ ਰੋਜ਼ਾਨਾ 2 ਵਜੇ ਗੁਰਦੁਆਰਾ dukh niwarn sahib ਸੇਵਾ ਕਰਨ ਆਉਂਦੇ ਸਨ, ਉਹ ਉੱਥੇ ਆਣ ਪਹੁੰਚੇ।
ਉਹਨਾਂ ਵੇਖਿਆ ਕਿ ਦੋ ਲੜਕੀਆਂ ਭੱਜ ਰਹੀਆਂ ਨੇ ਤੇ ਅੱਗੇ ਚਾਰ bhaie ਦੌੜ ਰਹੇ ਨੇ ਤੇ ਉਸ ਗੁਰਸਿੱਖ ਨੇ ਗੱਡੀ ਰੋਕ ਲਈ। ਫਿਰ ਸਿੰਘਣੀਆਂ ਨੇ ਦੱਸਿਆ ਕਿ ਚਾਰ ਬੰਦੇ ਸਾਡੇ ਪਿੱਛੇ ਲੱਗ ਗਏ ਸਨ। ਫਿਰ ਉਹ ਸਿੰਘ ਸਾਹਿਬ ਨੇ ਦੋਨਾਂ ਬੀਬੀਆਂ ਨੂੰ ਗੁਰਦੁਆਰਾ dukh niwarn sahib ਲਿਆਂਦਾ
ਤੇ ਉਹਨਾਂ ਬੀਬੀਆਂ ਦੇ ਨਾਨਕੇ ਘਰ ਖਬਰ ਪਹੁੰਚਾ ਦਿੱਤੀ ਕਿ ਤੁਹਾਡੀਆਂ ਲੜਕੀਆਂ ਗੁਰਦੁਆਰਾ dukh niwarn sahib ਪਹੁੰਚ ਗਈਆਂ ਨੇ।
ਤੇ ਅਗਲੇ ਦਿਨ ਗੁਰਦੁਆਰਾ ਸਾਹਿਬ ਤੋਂ ਲਾਈਵ ਟੈਲੀਕਾਸਟ ਤੇ ਉਹਨਾਂ ਬੀਬੀਆਂ ਨੂੰ ਸਨਮਾਨਿਤ ਕੀਤਾ ਗਿਆ। ਸੋ ਜੇ ਬੀਬੀਆਂ ਅੰਮ੍ਰਿਤਧਾਰੀ ਨਾ ਹੁੰਦੀਆਂ ਤੇ ਪੱਤ ਲੁੱਟੀ ਜਾਣੀ ਸੀ। ਗੁਰੂ ਸਾਹਿਬ ਜੀ ਦੇ ਦੱਸੇ ਮਾਰਗ ਤੇ ਚੱਲਦਿਆਂ ਉਹ ਲੜਕੀਆਂ ਬਚ ਗਈਆਂ। ਸੋ ਸਿੱਖ ਨੂੰ ਹਮੇਸ਼ਾ ਹੀ ਸ਼ਾਸਤਰ ਆਪਣੇ ਅੰਗ ਸੰਗ ਰੱਖਣੇ ਚਾਹੀਦੇ ਨੇ।